ਆਪਾਂ ਤਾਂ ਦੌੜਾਂਗੇ ਜੀ ਤੇ ਬਾਕੀ ਵਿਰੋਧੀਆਂ ਨੂੰ ਦੌੜਾਵਾਂਗੇ। ਅੱਜ ਮੇਰੇ ਵੱਡੇ ਵੀਰ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਜਿਨ੍ਹਾਂ ਤੇ ਸਾਨੂੰ ਬਹੁਤ ਵੱਡਾ ਮਾਣ ਆ ਔਰ ਅਸੀਂ ਸਾਰੇ, ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਸੀ, ਸਾਡੀ ਵਿਚਾਰਾਂ ਦੀ ਲੜਾਈ ਸੀ। ਅੱਜ ਇਹ ਸਾਡੇ ਨਾਲ ਆ, ਅਸੀਂ ਮੋਢੇ ਦੇ ਨਾਲ ਮੋਢਾ ਇੱਦਾਂ ਜੋੜ ਕੇ ਨਾਲ ਚੱਲਾਂਗੇ ਔਰ ਮੈਂਬਰ ਪਾਰਲੀਮੈਂਟ ਦੀਆਂ ਪੌੜੀਆਂ ਇਹਨਾਂ ਨੂੰ ਚੜਾਵਾਂਗੇ। ਬਿਲਕੁਲ, ਆਹ ਜਿਹੜੀ ਮਾੜੀ ਮੋਟੀ ਅਕਾਲੀ ਦਲ ਬੀਜੇਪੀ ਵਾਲੇ ਵੀ ਲੈ ਗਏ ਸੀ ਪਹਿਲਾਂ, ਵਿੱਚੋਂ ਚੁੱਕ ਚੁੱਕ ਕੇ ਲੈ ਗਏ ਸੀ। ਅਸੀਂ ਹੁਣ ਇਕੱਠੇ ਆ, ਇੱਕ ਸੁਰ 'ਚ ਆ। ਤੁਸੀਂ ਦੇਖ ਰਹੇ ਆ ਕਿ ਅੱਜ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਸਾਡੇ ਮੋਹਤਬਰ ਸੱਜਣ ਆਏ ਆ ਔਰ ਪੂਰਾ ਪਿਆਰ ਦਿਖਾ ਰਹੇ ਆ, ਵਿਸ਼ਵਾਸ ਜਤਾ ਰਹੇ ਆ। ਅਸੀਂ ਸਾਰੇ ਇੱਕ ਇੱਕ ਵੋਟ ਭਗਵੰਤ ਸਿੰਘ ਮਾਨ ਜੀ ਦੇ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਔਰ ਡਾਕਟਰ ਰਾਜਕੁਮਾਰ ਜੀ ਨੂੰ ਇੱਕ ਇੱਕ ਵੋਟ ਭੁਗਤਾਵਾਂਗੇ।
ਸਭ ਤੋਂ ਪਹਿਲਾਂ ਤੇ ਹਰਮਿੰਦਰ ਸੰਧੂ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਰਿਣੀ ਕਿ ਅੱਜ ਜਿਸ ਯੂਨਿਟੀ ਦਾ, ਜਿਸ ਏਕਤਾ ਦਾ ਸਬੂਤ ਅਸੀਂ ਦਿੱਤਾ ਹੈ, ਤੇ ਮੈਂ ਸਮਝਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਹੈ ਚੱਬੇਵਾਲ ਹਲਕੇ 'ਚ ਜਿੱਤ ਦਰਜ ਕਰਾਂਗੇ ਤੇ ਜਿਹੜੀ ਕਿ ਇੱਕ ਇਤਿਹਾਸਕ ਜਿੱਤ ਹੈ। ਮਾਨ ਜੀ ਦੀ ਜਿਹੜੀ ਸੋਚ ਹੈ ਕਿ ਅਸੀਂ 13 ਦੀਆਂ 13 ਸੀਟਾਂ ਤੇ ਜਿਹੜੀ ਹੈ ਜਿੱਤ ਦਰਜ ਕਰਨੀ ਹੈ ਔਰ ਪਾਰਲੀਮੈਂਟ ਦੇ ਵਿੱਚ ਸਾਰੇ ਆਪਣੇ ਭੇਜਣੇ ਹੈ, ਉਹਦਾ ਮੇਨ ਏਜੰਡਾ ਇਹੀ ਹੈ ਕਿ ਸਾਡੀ ਜਿਹੜੀ ਹੈ ਸੰਸਦ ਦੇ ਵਿੱਚ ਇੱਕ ਆਪਣੀ ਪਕੜ ਹੋਵੇ ਔਰ ਸੰਸਦ ਦੇ ਵਿੱਚ ਸਾਡੀ ਇੱਕ ਆਵਾਜ਼ ਬੁਲੰਦ ਹੋਵੇ ਲੋਕ ਸਭਾ ਦੇ ਵਿੱਚ, ਔਰ ਜਦੋਂ ਸਾਡੀ ਵੱਡੀ ਆਵਾਜ਼ ਹੋਏਗੀ, ਉਸ ਆਵਾਜ਼ ਦੇ ਸਦਕਾ ਕੋਈ ਵੀ ਆਰਡੀਐਫ ਜਾਂ ਨੈਸ਼ਨਲ ਹੈਲਥ ਮਿਸ਼ਨ ਜਾਂ ਹੋਰ ਕੋਈ ਵੀ ਫੰਡ ਜਾਂ ਸਾਡੇ ਟੈਕਸ ਜਿਹੜੇ ਆ, ਉਹ ਰੋਕਣ ਦੀ ਕੋਈ ਹਿਮਾਕਤ ਨਹੀਂ ਕਰੇਗਾ, ਜਿਸ ਦੇ ਸਦਕਾ Punjab ਜਿਹੜਾ ਦੁਬਾਰਾ ਆਪਣੇ ਟਰੈਕ ਤੇ ਆਏਗਾ, ਆਪਣੇ ਜਿਹੜਾ ਦੁਬਾਰਾ ਲੀਹਾਂ ਤੇ ਆਏਗਾ, ਤਰੱਕੀ ਦੀਆਂ ਲੀਹਾਂ ਤੇ ਆਏਗਾ। ਔਰ Punjab ਦੇ ਵਿੱਚ ਸਭ ਤੋਂ ਵੱਡੀ ਚੀਜ਼ ਜਿਹੜਾ ਤੁਸੀਂ ਇਸ਼ੂ ਦੱਸਿਆ ਹੈ, ਕਿਉਂਕਿ ਸੜਕਾਂ ਦੇ ਇਸ਼ੂਜ਼ ਨੇ ਜਾਂ ਹੋਰ ਇਸ਼ੂਜ਼ ਨੇ, ਉਸ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ। ਔਰ ਦੇਖੋ, ਵਿਕਾਸ ਦੇ ਕੰਮ ਜਿਹੜੇ ਆ ਉਹਨਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ, ਵਿਕਾਸ ਦੇ ਕੰਮਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਂਦੀ, ਵਿਕਾਸ ਦੇ ਕੰਮ ਦਿਸਦੇ ਹੁੰਦੇ ਆ। ਪਰ ਲੋਕਾਂ ਦੇ ਵਿੱਚ ਜੋ ਉਹਨਾਂ ਦੀ ਹੋਂਦ ਨੂੰ ਲੈ ਕੇ ਜਾਂ ਉਹਨਾਂ ਦੀ ਜਿਹੜੀ ਦੁਬਾਰਾ ਨੋਮੀਨੇਸ਼ਨ ਹੋਈ ਹੈ ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੇ ਗਿਲੇ ਸ਼ਿਕਵੇ ਆ ਉਹ ਜਗ ਜ਼ਾਹਿਰ ਆ। ਲੋਕ ਅੱਜ ਬੜੇ ਉਹਨਾਂ ਤੋਂ ਮਾਯੂਸ ਨੇ ਕਿ ਉਹ ਨਾ ਆਪ ਆਏ ਆ ਤੇ ਅੱਗੇ ਕੀ ਲੋਕ ਉਮੀਦ ਰੱਖ ਸਕਦੇ ਆ, ਔਰ ਨਾ ਕੋਈ ਵਿਕਾਸ ਦੇ ਕੰਮ ਹੋਏ ਆ। ਸੋ ਇਸ ਕਰਕੇ ਲੋਕ ਭਾਜਪਾ ਤੋਂ ਵੈਸੇ ਵੀ ਕਿਨਾਰਾ Punjab ਦੇ ਕਰਦੇ ਹੋਏ ਨਜ਼ਰ ਆ ਰਹੇ ਆ, ਕਿਉਂਕਿ ਭਾਜਪਾ ਨੇ Punjab ਦੇ ਨਾਲ ਬਹੁਤ ਵੱਡਾ, Punjab ਦੀ ਕਿਸਾਨੀ ਦੇ ਨਾਲ ਧੋਖਾ ਕੀਤਾ ਹੈ, ਜਿਸ ਦੇ ਸਦਕਾ ਜਿਹੜੇ ਆ ਪੰਜਾਬੀ ਅੱਜ ਭਾਜਪਾ ਨੂੰ ਜਿਹੜਾ ਬਹੁਤ ਕਰਾਰਾ ਜਵਾਬ ਦੇਣ ਦੇ ਲਈ ਤਿਆਰ ਬੈਠੇ ਆ। ਔਰ ਮੈਨੂੰ ਇਹ ਪੂਰੀ ਉਮੀਦ ਆ ਕਿ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੇ ਜਿਸ ਤਰ੍ਹਾਂ ਘਿਰਾਓ ਹੋ ਰਿਹਾ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।